ਪਾਤੜਾਂ ਸ਼ਹਿਰ ਅੰਦਰ ਟੂਟੀਆਂ ਦਾ ਸੀਵਰੇਜ ਵਿੱਚ ਮਿਕਸ ਪਾਣੀ ਹੋ ਕੇ ਘਰਾਂ ਵਿੱਚ ਜਾਣ ਨਾਲ ਕਾਫੀ ਲੋਕ ਬਿਮਾਰ ਹੋ ਗਏ ਸਨ, ਜਿੱਥੇ ਕਿ ਹਰ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਹੋਇਆ ਸੀ, ਉਹ ਸਾਰੇ ਹਸਪਤਾਲਾਂ ਦੇ ਵਿੱਚ ਦਾਖਲ ਸਨ। ਜਿੱਥੇ ਪਾਤੜਾਂ ਦੇ ਵਿੱਚ ਸਾਰੇ ਹਸਪਤਾਲਾਂ ਦੇ ਵਿੱਚ ਮਰੀਜ਼ ਭਰੇ ਹੋਏ ਹਨ, ਉੱਥੇ ਹੁਣ ਇੱਕ ਬੀਤੇ ਦਿਨ ਇੱਕ ਬਜ਼ੁਰਗ ਦੀ ਡਾਇਰੀਆ ਫੈਲਣ ਨਾਲ ਮੌਤ ਹੋਈ ਸੀਗੀ। ਹੁਣ ਉਸ ਤੋਂ ਬਾਅਦ ਅੱਜ ਇੱਕ ਹੋਰ ਤਾਜ਼ੀ ਘਟਨਾ ਵਾਪਰੀ ਹੈ, ਜਦੋਂ ਕਿ ਪੈਂਹਠ ਸਾਲਾ ਇੱਕ ਰਿਟਾਇਰ ਬਿਜਲੀ ਬੋਰਡ ਦੇ ਵਿੱਚੋਂ ਸੀਗਾ ਮੁਲਾਜ਼ਮ, ਉਹਦੀ ਵੀ ਡੈਥ ਹੋਈ ਹੈ। ਘਰ ਵਾਲੇ ਪਰਿਵਾਰ ਵਾਲਿਆਂ ਦਾ ਕਾਫੀ ਜ਼ਿਆਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਅਸੀਂ ਦੇਖਦੇ ਹਾਂ, ਗੱਲ ਵੀ ਕਰਦੇ ਹਾਂ, ਕਿਉਂਕਿ ਇੱਕ ਇਹ ਬੜੀ ਮੰਦਭਾਗੀ ਘਟਨਾ ਵਾਪਰੀ ਹੈ ਪਾਤੜਾਂ ਦੇ ਵਿੱਚ। ਇਸ ਦਾ ਪਤਾ ਲੈਣ ਵਾਸਤੇ ਹਜੇ ਤੱਕ ਪਾਤੜਾਂ ਦੇ ਵਿੱਚ ਕੋਈ ਸਰਕਾਰੀ ਜਾਂ ਕੋਈ ਨੁਮਾਇੰਦਾ ਨਹੀਂ ਆਮ ਆਦਮੀ ਪਾਰਟੀ ਦਾ ਪਹੁੰਚਿਆ ਹੈ। ਉਹਨਾਂ ਨੇ ਗੁਹਾਰ ਲਾਈ ਹੈ ਕਿ ਮੁੱਖ ਮੰਤਰੀ ਨੂੰ ਇਸ ਵੱਲ ਵਿਸ਼ੇਸ਼ ਧਿਆਨ ਦੇ ਕੇ ਪਾਤੜਾਂ ਵਿੱਚ ਫੈਲ ਰਹੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਦੇ ਰੋਕਣ ਲਈ ਕੋਈ ਉਪਰਾਲੇ ਕਰਨੇ ਚਾਹੀਦੇ ਹਨ। ਪਾਤੜਾਂ ਦੇ ਵਿੱਚ ਜਿੱਥੇ ਕਿ ਗੰਦੇ ਪਾਣੀ ਨਾਲ ਬਿਮਾਰੀਆਂ ਫੈਲੀਆਂ ਹੋਈਆਂ ਹੈ, ਉੱਥੇ ਕਾਫੀ ਜ਼ਿਆਦਾ ਦੁਖਦਾਈ ਖਬਰ ਅੱਜ ਇੱਕ ਮਿਲ ਰਹੀ ਹੈ ਪਾਤੜਾਂ ਦੇ ਜਿਹੜਾ ਕਿ ਸ਼ਨੀਦੇਵ ਮੰਦਿਰ ਦੇ ਲਾਗੇ ਇੱਕ ਘਰ ਦੇ ਵਿੱਚ ਪਰਿਵਾਰ ਦੇ ਵਿੱਚ ਜਿਹੜੇ ਕਿ ਕਮਾਈ ਦੇ ਕਰਨ ਵਾਲੇ ਇੱਕੋ ਹੀ ਇੱਕ ਸੀਗੇ ਰਹਿ ਰਹੇ ਸੀਗੇ, ਉਹਨਾਂ ਦੀ ਅੱਜ ਡੈਥ ਹੋ ਗਈ ਆ ਇਸ ਡਾਇਰੀਆ ਫੈਲਣ ਨਾਲ। ਕਿਉਂਕਿ ਇਸ ਤੋਂ ਪਹਿਲਾਂ ਵੀ ਇੱਕ ਡੈਥ ਹੋਈ ਸੀਗੀ। ਅਸੀਂ ਉਹਨਾਂ ਦੇ ਜਿਹੜੀ ਕਿ ਲੜਕੀ ਹੈ, ਬੇਟੀ ਹੈ, ਉਹ ਕਾਫੀ ਜ਼ਿਆਦਾ ਸਦਮੇ ਦੇ ਵਿੱਚ ਹੈ ਔਰ ਪਰਿਵਾਰ ਦਾ ਵੀ ਅੱਜ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਅਸੀਂ ਪੁੱਛਦੇ ਕੀ ਗੱਲਬਾਤ ਹੋਈ ਸੀ ਜੀ, ਕੀ ਨਾਂ ਸੀ ਤੁਹਾਡਾ ਔਰ ਕੀ ਸੀ, ਕਿੰਨੀ ਕੁ ਉਮਰ ਸੀ?
ਮੇਰਾ ਨਾਮ ਕਮਲੇਸ਼ ਰਾਣੀ ਹੈ ਜੀ। ਮੇਰੇ ਪਾਪਾ ਦਾ ਜੀ ਪੈਂਹਠ ਸਾਲ ਦੀ ਉਮਰ ਸੀ, ਰਮੇਸ਼ਵਰ ਦਾਸ ਸ਼ਰਮਾ। ਉਹਨਾਂ ਨੂੰ ਪਾਣੀ ਦੇ ਟੂਟੀ ਟੂਟੀ ਦੇ ਪਾਣੀ ਦੇ ਵਿੱਚ ਸੀਵਰੇਜ ਦਾ ਪਾਣੀ ਮਿਲਣ ਕਾਰਨ ਉਹਨਾਂ ਨੂੰ ਲੂਜ ਮੋਸ਼ਨ ਲੱਗ, ਸਾਰੀ ਫੈਮਿਲੀ ਨੂੰ ਹੀ ਲੱਗ ਗਏ ਸੀ। ਮੰਮੀ ਪਾਪਾ ਜ਼ਿਆਦਾ ਹੋ ਗਏ ਸੀ, ਉਹਨਾਂ ਨੂੰ ਸੰਗਰੂਰ ਲੈ ਗਏ ਸੀ, ਅਸੀਂ ਐਡਮਿਟ ਕੀਤਾ ਸੀਗਾ। ਮੰਮੀ ਠੀਕ ਨੇ, ਪਾਪਾ ਠੀਕ ਨਹੀਂ ਹੋਏ। ਅਸੀਂ ਫਿਰ ਉੱਥੋਂ ਛੁੱਟੀ ਲੈ ਕੇ ਇੱਥੇ ਆ ਗਏ ਸੀ। ਇੱਥੇ ਸ਼੍ਰੀ ਕ੍ਰਿਸ਼ਨ ਹੋਸਪਿਟਲ ਦੇ ਵਿੱਚ ਐਡਮਿਟ ਕਰੇ ਸੀ। ਕੱਲ੍ਹ ਉਹਨਾਂ ਦੀ ਡੈਥ ਹੋ ਗਈ ਗੰਦੇ ਪਾਣੀ ਦੇ ਕਾਰਨ।
ਕਿੰਨੇ ਕੁ ਦਿਨ ਹੋ ਗਏ ਇਹਨਾਂ ਨੂੰ ਜਿਹੜੇ ਦਾਖਲ ਕੀਤੇ ਹੋਏ ਸੀ? ਪਹਿਲਾਂ ਕਿਤੇ ਹੋਰ ਵੀ ਕੀਤੇ ਹੋਏ ਸੀ?
ਪਹਿਲਾਂ ਸੰਗਰੂਰ ਦਾਖਲ ਕੀਤੇ ਸੀ, ਦੋ ਦਿਨ ਸੰਗਰੂਰ ਰਹੇ ਨੇ, ਦੋ ਦਿਨ ਇੱਥੇ ਸ਼੍ਰੀ ਕ੍ਰਿਸ਼ਨ ਹੋਸਪਿਟਲ 'ਚ ਰਹੇ ਨੇਗੇ।
ਕਿੰਨੇ ਕੁ ਦਿਨ ਹੋ ਗਏ, ਕਿੰਨੇ ਕੁ ਪਰਿਵਾਰ ਦੇ ਜੀ ਜਿਹੜੇ ਬਿਮਾਰ ਹੋ ਗਏ ਸੀਗੇ ਤੁਹਾਡੇ ਜਿਹੜੇ ਕਿ?
ਛੇ ਜੀ ਬਿਮਾਰ ਹੋ ਗਏ ਸੀਗੇ। ਉਹਨਾਂ ਦੇ ਬੱਚੇ ਵੀ ਬਿਮਾਰ ਹੋ ਗਏ ਸੀ, ਸਾਡੇ ਕੁੜੀਆਂ ਵੀ ਬਿਮਾਰ ਹੋ ਗਈਆਂ ਸੀ ਛੋਟੀਆਂ, ਮੰਮੀ ਪਾਪਾ ਵੀ ਬਿਮਾਰ ਹੋ ਗਏ ਸੀਗੇ।
ਕਿਉਂਕਿ ਇੱਕ ਬੜੀ ਦੁਖਦਾਈ ਖਬਰ ਹੈ ਜਿਹੜੀ ਕਿ ਇਹ ਪਾਤੜਾਂ ਦੇ ਵਿੱਚੋਂ ਅੱਜ ਦੂਜੀ ਮੌਤ ਹੋਈ ਹੈ, ਜਿਹੜੀ ਕਿ ਇੱਕ ਪੈਂਹਠ ਸਾਲ ਦੇ ਜਿਹੜੇ ਸੀਗੇ ਨੇ ਬਜ਼ੁਰਗ ਸੀਗੇ, ਉਹਨਾਂ ਦੀ ਡੈਥ ਹੋ ਗਈ ਹੈ ਇਹ ਗੰਦਾ ਪਾਣੀ ਪੀਣ ਨਾਲ। ਇੱਕ ਬੜੀ ਸੋਚਣ ਵਾਲੀ ਗੱਲ ਹੈ ਕਿ ਸਰਕਾਰ ਦਾ ਹਜੇ ਤੱਕ ਕੋਈ ਨੁਮਾਇੰਦਾ ਇੱਥੇ ਪਾਤੜਾਂ ਦੇ ਵਿੱਚ ਨਹੀਂ ਪਹੁੰਚਿਆ, ਕਿਉਂਕਿ ਸਰਕਾਰ ਦੇ ਜਿੰਨੇ ਵੀ ਮੈਡੀਕਲ ਅਧਿਕਾਰੀ ਵੀ ਹਜੇ ਤੱਕ ਕੋਈ ਨਹੀਂ ਪਹੁੰਚੇ ਪਾਤੜਾਂ ਦੇ। ਤਕਰੀਬਨ ਸਾਰੇ ਹਸਪਤਾਲਾਂ ਦੇ ਵਿੱਚ ਬੈੱਡ ਭਰੇ ਹੋਏ ਆ ਮਰੀਜ਼ਾਂ ਦੇ ਨਾਲ। ਦੇਖਣਾ ਹੋਵੇਗਾ ਕਿ ਇਹ ਜਿਸ ਤਰ੍ਹਾਂ ਇੱਥੇ ਇਹਨਾਂ ਦੀ ਡੈਥ ਹੋਈ ਆ, ਇੱਕ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਘਰ ਦੇ ਪਰਿਵਾਰ ਦੇ ਕਹਿੰਦੇ ਸਾਰੇ ਜੀਅ ਹੀ ਉਸ ਟਾਈਮ ਮਤਲਬ ਬਿਮਾਰ ਹੋ ਗਏ ਸੀ ਇਹ ਗੰਦਾ ਪਾਣੀ ਪੀ ਕੇ। ਕੀ ਨਾਂ ਜੀ ਤੁਹਾਡਾ, ਦੁਖਦਾਈ ਖਬਰ ਜਿਹੜੀ ਇਹ ਹੈ ਕਿ ਪਾਣੀ ਗੰਦਾ ਪੀਣ ਨਾਲ, ਕਿਉਂਕਿ ਬੈੱਡ ਹਜੇ ਵੀ ਕਿੰਨੇ ਕੁ ਭਰੇ ਹੋਏ ਆ ਹਸਪਤਾਲਾਂ ਦੇ ਵਿੱਚ, ਕੀ ਹਾਲਾਤ ਹੈ ਹਸਪਤਾਲਾਂ ਦੇ, ਕੀ ਲੱਗਦੇ ਸੀ ਜਿਨ੍ਹਾਂ ਦੀ ਅੱਜ ਡੈਥ ਹੋਈ ਆ ਇਹ ਡਾਇਵਰ?
ਇਹ ਮੇਰੇ ਫੁੱਫੜ ਜੀ ਲੱਗਦੇ ਸੀ ਜੀ। ਇਹਨਾਂ ਦਾ ਘਰ ਸ਼ਨੀਦੇਵ ਦੇ ਬੈਕ ਸਾਈਡ ਬਿਲਕੁਲ, ਵਾਰਡ ਨੰਬਰ ਪੰਦਰਾਂ। ਇਹਨਾਂ ਨੂੰ ਨਾ ਆਹ ਗੰਦੇ ਪਾਣੀ ਰਲਣ ਕਾਰਨ ਟੂਟੀਆਂ ਵਾਲੇ ਇਹਨਾਂ ਨੂੰ ਐਡਮਿਟ ਰੱਖਿਆ ਜੀ। ਲੂਜ ਮੋਸ਼ਨ ਲੱਗੇ ਮੇਰੀ ਬੂਆ ਜੀ ਨੂੰ ਵੀ, ਇਹਨਾਂ ਨੂੰ ਵੀ। ਬੱਚੇ ਤਾਂ ਚਲੋ ਕ ਕਵਰ ਹੋ ਗਏ ਨਾਲ ਦੀ ਨਾਲ, ਅਤੇ ਸੰਗਰੂਰ ਰੱਖੇ ਸੀ ਦੋ ਦਿਨ ਦਾਖਲ ਜੀ। ਉੱਥੋਂ ਥੋੜ੍ਹਾ ਮੋਟਾ ਸੈਟਿੰਗ ਬੈਟਿੰਗ ਹੋ ਗਈ, ਆਉਣ ਸਾਰ ਘਰ ਫਿਰ ਬਿਮਾਰ ਹੋ ਗਏ। ਫਿਰ ਅਸੀਂ ਸ਼੍ਰੀ ਕ੍ਰਿਸ਼ਨਾ ਦੇ ਹੋਸਪਿਟਲ ਦਾਖਲ ਕੀਤੇ। ਫਿਰ ਉਹਦੀ ਦੂਜੇ ਦਿਨ ਰਾਤੀ ਨੌ ਦਸ ਵਜੇ ਉਹਨਾਂ ਦੀ ਡੈਥ ਹੋ ਗਈ। ਘਰ ਵਿੱਚ ਕਮਾਉਣ ਵਾਲੇ ਇਕੱਲੇ ਸੀ, ਬੇਟੇ ਦੀ ਪਹਿਲਾਂ ਡੈਥ ਹੋਈ ਹੋਈ ਹੈ ਜੀ। ਇਕੱਲੇ ਹੁਣ ਘਰੇ ਕੋਈ ਰੁਜ਼ਗਾਰ ਨਹੀਂ ਜੀ ਬੱਚਿਆਂ ਵਾਸਤੇ, ਬੱਚੇ ਕਿੱਥੋਂ ਖਾਣਗੇ ਜੀ, ਭੁੱਖੇ ਮਰਦੇ ਨੇ। ਹੋਰ ਰੁਜ਼ਗਾਰ ਨਹੀਂ, ਇਕੱਲੇ ਦੀ ਕਮਾਉਣ ਵਾਲੇ ਇਕੱਲੇ ਉਹਨਾਂ ਦੀ ਡੈਥ ਹੋ ਗਈ। ਸਰਕਾਰ ਨੂੰ ਕੁਛ ਇਹਨਾਂ ਬਾਰੇ ਸੋਚਣਾ ਚਾਹੀਦਾ, ਜਿਹਨੇ ਰਿਕਵਰੀ ਕਰਨੀ ਚਾਹੀਦੀ ਹੈ। ਕਿੰਨੇ ਮਰੀਜ਼ ਭਰੇ ਪਏ ਨੇ ਬੈੱਡ ਦੇਖੋ ਜੀ, ਸਾਰੇ ਸਾਰੇ ਮਰੀਜ਼ ਸਾਰੇ ਇਹੀ ਬਿਮਾਰੀ ਨਾਲ ਨੇ। ਜਿਹੜੇ ਮਰਜ਼ੀ ਹੋਸਪਿਟਲ ਜਾ ਕੇ ਪਤਾ ਕਰੋ, ਸਾਰੇ ਸਰਕਾਰ ਦੀ ਲਾਪਰਵਾਹੀ ਕਾਰਨ ਇਹ ਕੰਮ ਹੋ ਰਿਹਾ ਜੀ।
ਤੁਹਾਡੇ ਨਾਲ ਪਹਿਲਾਂ ਡਿਊਟੀ ਕਰਦੇ ਰਹੇ ਬਿਜਲੀ ਵਿਭਾਗ ਦੇ ਵਿੱਚ, ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਦਾ ਉਹਨਾਂ ਦਾ ਸੀਗਾ ਮਾਇੰਡ, ਔਰ ਜਿਹੜੇ ਕਿ ਅੱਜ ਸਾਡੇ ਵਿੱਚ ਨਹੀਂ ਰਹੇ? ਕਿਉਂਕਿ ਪਾਤੜਾਂ ਦੇ ਵਿੱਚ ਇੱਕ ਇਹ ਜਿਹੜਾ ਬਹੁਤ ਮਾੜੀ ਘਟਨਾ ਜਿਹੜੀ ਵਾਪਰ ਰਹੀ ਆ ਪਾਣੀ ਗੰਦਾ ਹੋਣ ਕਰਕੇ, ਕਿਉਂਕਿ ਹਰ ਘਰ ਦੇ ਵਿੱਚ ਜਿਹੜੇ ਪਰਿਵਾਰਾਂ ਦੇ ਵਿੱਚ ਜੀ ਜੀਆਂ ਦੀ ਡੈਥ ਹੋ ਰਹੀ ਆ, ਉਸੇ ਤਰ੍ਹਾਂ ਹੀ ਇਹ ਪੰਦਰਾਂ ਨੰਬਰ ਵਾਰਡ ਦੇ ਵਿੱਚ ਜਿਹੜੇ ਰਹਿੰਦੇ ਸੀਗੇ ਰਮੇਸ਼ਵਰ, ਤਾਂ ਇਹਨਾਂ ਦੀ ਡੈਥ ਹੋਈ ਆ।
ਰਮੇਸ਼ਰ ਪਿੰਡ ਤੋਂ।
ਕਿਸ ਤਰ੍ਹਾਂ ਦਾ ਇਹਨਾਂ ਦਾ ਸ- ਸੁਭਾਅ ਸੀ ਔਰ ਕਿਸ ਤਰ੍ਹਾਂ ਕੀ ਲੱਗ ਰਿਹਾ ਤੁਹਾਨੂੰ, ਕੀ ਦੁਖਦਾਈ ਖਬਰ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਬਿਜਲੀ ਬੋਰਡ 'ਚ ਐਜ ਏ ਲਾਈਨਮੈਨ ਭਰਤੀ ਹੋਏ ਸੀ ਅਤੇ ਰਿਟਾਇਰ ਹੋਏ ਸੀ, ਚਾਰ ਪੰਜ ਛੇ ਸਾਲ ਹੋ ਗਏ ਰਿਟਾਇਰ ਹੋ ਗਏ। ਬਹੁਤ ਨੇਕ ਸੁਭਾਅ ਦੇ ਬੰਦੇ ਸੀ। ਕੰਪੇਨ ਦੇ ਜ਼ਿਆਦਾ ਸ਼ਹਿਰ 'ਚ ਡਿਊਟੀ ਰਹੀ ਹੈ ਇਹਨਾਂ ਦੀ। ਅਤੇ ਜਿਹੜੀ ਇਹ ਦੁਖਦਾਈ ਘਟਨਾ ਬਹੁਤ ਮਾੜੀ ਹੋਈ ਹੈ। ਇਹ ਨਗਰ ਕੌਂਸਲ ਨੂੰ ਵੀ ਚਾਹੀਦਾ, ਇਹਨਾਂ ਦੀ ਜ਼ਿੰਮੇਵਾਰੀ ਹੋਣੀ ਚਾਹੀਦੀ ਹੈ। ਭਗਵੰਤ ਮਾਨ ਤੋਂ ਵੀ ਇਹੀ ਆਸ ਕਰਦੇ ਹਾਂ ਅਸੀਂ, ਜਿਹੜਾ ਆਪਣਾ ਸਿਹਤ ਮੰਤਰੀ ਹੈ ਬਲਬੀਰ ਸਿੰਘ, ਉਹਨਾਂ ਨੂੰ ਵੀ ਇਹੀ ਕਹਿੰਦੇ ਹਾਂ ਵੀ ਇਹਨਾਂ ਨੂੰ ਏਡ ਦਿੱਤੀ ਜਾਵੇ ਕੋਈ, ਸਾਰੇ ਮਰੀਜ਼ਾਂ ਦੇ ਧਿਆਨ ਰੱਖਿਆ ਜਾਵੇ ਅੱਗੇ ਤੋਂ, ਅਤੇ ਜਿਹੜੇ ਪੈਪ ਹੈ ਪੈਪ ਬਦਲੇ ਜਾਣ।
ਕਿਉਂਕਿ ਬੜੀ ਦੁਖਦਾਈ ਖਬਰ ਹੈ ਇਹ ਜਿਹੜੀ ਪਾਤੜਾਂ ਦੇ ਵਿੱਚ ਅੱਜ ਵਾਪਰੀ ਆ। ਇੱਕ ਜਿਹੜਾ ਕਿ ਪਰਿਵਾਰ ਦਾ ਜਿਹੜਾ ਮੋਢੀ ਸੀਗਾ, ਜਿਹੜਾ ਘਰ ਦਾ ਕਮਾਉਣ ਵਾਲਾ ਸੀਗਾ, ਉਹ ਪਰਿਵਾਰ ਦਾ ਜੀ ਚਲੇ ਗਿਆ ਇੱਕ ਇਸ ਬਿਮਾਰੀ ਦੇ ਨਾਲ, ਕਿਉਂਕਿ ਹਰ ਘਰ ਦੇ ਵਿੱਚ ਜਿਹੜੇ ਕਿ ਮਰੀਜ਼ ਹਸਪਤਾਲਾਂ ਦੇ ਵਿੱਚ ਦਾਖਲ ਪਏ ਆ, ਹਸਪਤਾਲ ਪਾਤੜਾਂ ਦੇ ਭਰੇ ਹੋਏ ਆ। ਪਰ ਦੇਖਣ ਵਾਲੀ ਗੱਲ ਹੈ ਕਿ ਜਿਵੇਂ ਸਿਹਤ ਵਿਭਾਗ ਦਾ ਕੋਈ ਸੀਨੀਅਰ ਅਫਸਰ ਜਾਂ ਕੋਈ ਸਿਹਤ ਮੰਤਰੀ ਸਰਕਾਰ ਦਾ ਜਾਂ ਕੋਈ ਨੁਮਾਇੰਦਾ ਇੱਥੇ ਇਹਨਾਂ ਦੀ ਸਾਰ ਲੈਣ ਨਹੀਂ ਆਇਆ। ਬਹੁਤ ਇੱਕ ਸੋਚਣ ਵਾਲੀ ਗੱਲ ਹੈ, ਘਰਦਿਆਂ ਦੇ ਵਿੱਚ ਵੀ ਕਾਫੀ ਰੋਸ ਹੈ। ਕੀ ਲੱਗ ਰਿਹਾ ਤੁਹਾਨੂੰ, ਜੇ ਬਿਮਾਰ ਸੀ ਕਿੰਨੇ ਦਿਨ ਦੇ, ਤਾਂ ਤੁਹਾਡੇ ਘਰੇ ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ ਕੋਈ?
ਕੋਈ ਵੀ ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ। ਬਸ ਅਸੀਂ ਇਹੀ ਕਹਿੰਦੇ ਚਾਹੁੰਦੇ ਹਾਂਗੇ ਵੀ ਪਾਣੀ ਸਾਫ਼ ਕੀਤਾ ਜਾਵੇ, ਜੋ ਬਿਮਾਰੀ ਫੈਲ ਰਹੀ ਹੈ ਉਸ ਨੂੰ ਰੋਕਿਆ ਜਾਵੇ।
ਕੀ ਕਹਿਣਾ ਚਾਹੋਗੇ? ਤੁਸੀਂ ਵੀ ਲਾਗੇ ਗੁਆਂਢੀ ਹੋ ਇਹਨਾਂ ਦੇ, ਕੀ ਗੱਲਬਾਤ?
ਅਸਲ ਦੇ ਵਿੱਚ ਇਹ ਨਗਰ ਕੌਂਸਲ ਦਾ ਫੇਲੀਅਰ ਹੈ, ਜਿਹੜਾ ਇਹ ਪਾਣੀ ਗੰਦਾ ਆ ਰਿਹਾ, ਇਹ ਅੱਜ ਦਾ ਨਹੀਂ ਆ ਰਿਹਾ, ਘੱਟੋ ਘੱਟ ਤਿੰਨ ਚਾਰ ਮਹੀਨਿਆਂ ਦਾ ਗੰਦਾ ਆ ਰਿਹਾ। ਇਹਨਾਂ ਨੂੰ ਜਿੰਨੀ ਮਰਜ਼ੀ ਵਾਰੀ ਕੰਪਲੇਂਟ ਕਰ ਲਓ, ਕੰਪਲੇਂਟ ਤੋਂ ਬਾਅਦ ਰਿਜ਼ਲਟ ਇੱਕੋ ਹੀ ਹੁੰਦਾ ਵੀ ਦੋ ਦਿਨ ਪਾਣੀ ਸਾਫ਼ ਆਉਂਦਾ, ਉਸ ਤੋਂ ਬਾਅਦ ਪਾਣੀ ਫੇਰ ਗੰਦਾ। ਅਤੇ ਪਾਣੀ ਦਾ ਜਿਹੜਾ ਕੋਈ ਪੁਖਤਾ ਪ੍ਰਬੰਧ ਹੈ, ਉਹ ਅੱਜ ਤੱਕ ਇੱਥੇ ਪਾਤੜਾਂ ਦੇ ਵਿੱਚ ਨਹੀਂ ਹੋਇਆ।
ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਕਿਉਂਕਿ ਅਜੇ ਤੱਕ ਕੋਈ ਇੱਥੇ ਮੈਡੀਕਲ ਦਾ ਸੀਨੀਅਰ ਅਧਿਕਾਰੀ ਨਹੀਂ ਆਇਆ, ਕੀ ਕਹਿਣਾ ਚਾਹੋਗੇ?
ਦੇਖੋ, ਮੈਡੀਕਲ ਦੇ ਸੀਨੀਅਰ ਅਧਿਕਾਰੀ ਸਾਰੇ ਇਲੈਕਸ਼ਨ ਦੀਆਂ ਖੁਸ਼ੀਆਂ ਮਨਾ ਰਹੇ ਨੇ। ਉਹਨਾਂ ਨੂੰ ਲੋਕਾਂ ਦੇ ਨਾਲ ਕੋਈ ਵੀ ਰਾਬਤਾ ਰੱਖਣ ਰੱਖਦੇ ਅੱਜ ਕਾਮਯਾਬ ਨਹੀਂ ਹੋ ਰਹੇ, ਕਿਉਂਕਿ ਜਿਹੜੇ ਆਮ ਆਦਮੀ ਪਾਰਟੀ ਸੀ, ਅੱਜ ਉਹ ਖਾਸ ਬਣ ਚੁੱਕੀ ਹੈ, ਮੰਤਰੀ ਬਣ ਚੁੱਕੇ ਨੇ। ਉਹਨਾਂ ਦੇ ਕੋਲ ਆਮ ਜਨਤਾ ਵਾਸਤੇ ਟਾਈਮ ਨਹੀਂ। ਜੇ ਟਾਈਮ ਹੁੰਦਾ ਤਾਂ ਜਿਹੜਾ ਇਹ ਪਾਣੀ ਦਾ ਹੱਲ ਹੈ, ਇੰਨੀਆਂ ਦੁਖਾਵੀਂ ਘਟਨਾ ਵਾਪਰਨ ਤੋਂ ਪਹਿਲਾਂ ਹੋਣਾ ਚਾਹੀਦਾ ਸੀ। ਹੁਣ ਆ ਕੇ ਤਾਂ ਸਿਰਫ ਉਹਨਾਂ ਨੇ ਇੱਕ ਲੀਪਾ ਪੋਤੀ ਕਰਨੀ ਹੈ, ਉਹ ਵੀ ਮੈਨੂੰ ਲੱਗਦਾ ਉਹਨਾਂ ਕੋਲ ਸਮਾਂ ਨਹੀਂ ਆਉਣਾ।
ਕਿਉਂਕਿ ਇੱਕ ਸੋਚਣ ਵਾਲੀ ਗੱਲ ਹੈ, ਸਰਕਾਰ ਨੇ ਅਜੇ ਤੱਕ ਇਹਨਾਂ ਦੀ ਸਾਰ ਨਹੀਂ ਲਈ। ਪਾਤੜਾਂ ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਬਿਮਾਰੀਆਂ ਫੈਲ ਰਹੀਆਂ ਹੈ, ਲਗਾਤਾਰ ਬਿਮਾਰੀਆਂ ਫੈਲ ਰਹੀਆਂ, ਹਰ ਘਰ ਦੇ ਵਿੱਚ ਬਿਮਾਰੀਆਂ ਫੈਲ ਰਹੀਆਂ ਹੈ ਔਰ ਸਾਰੇ ਹਸਪਤਾਲ ਭਰੇ ਹੋਏ ਆ। ਬਹੁਤ ਇੱਕ ਸੋਚਣ ਵਾਲੀ ਗੱਲ ਹੈ ਕਿ ਸਰਕਾਰ ਨੇ ਅਜੇ ਤੱਕ ਇਹਨਾਂ ਦੀ ਸਾਰ ਨਹੀਂ ਲਈ। ਇੱਥੋਂ ਇਸ ਲੋਕਾਂ ਦੇ ਇਹਨਾਂ ਲੋਕਾਂ ਦੇ ਵਿੱਚ ਇੱਕ ਬਹੁਤ ਰੋਸ ਦੀ ਲਹਿਰ ਵੀ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਪਾਤੜਾਂ ਦੇ ਵਿੱਚ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਇਲਾਜ ਦੇ, ਨਾ ਕੋਈ ਸਰਕਾਰੀ ਹਜੇ ਤੱਕ ਉੱਤੋਂ ਨੁਮਾਇੰਦਾ ਪਹੁੰਚਿਆ ਇਸ ਪਾਤੜਾਂ ਦੇ ਵਿੱਚ ਕਿਸੇ ਦੀ ਸਾਰ ਲੈਣ ਵਾਸਤੇ, ਜਦੋਂ ਕਿ ਸਾਰੇ ਹਸਪਤਾਲਾਂ ਦੇ ਵਿੱਚ ਮਰੀਜ਼ਾਂ ਨਾਲ ਇਹ ਬਿਮਾਰੀ ਤੋਂ ਜੂਝ ਰਹੇ ਲੋਕ ਸਾਰੇ। ਹੁਣ ਦੇਖਣਾ ਹੋਵੇਗਾ ਕਿ ਇੱਥੇ ਇਹਨਾਂ ਵਾਸਤੇ ਕੋਈ ਇੰਤਜ਼ਾਮ ਕਿਸ ਤਰ੍ਹਾਂ ਦੇ ਕੀਤੇ ਜਾਣਗੇ ਜਾਂ ਇਹ ਇਸੇ ਤਰ੍ਹਾਂ ਹੀ ਲਟਕਦਾ ਰਹੇਗਾ।